ਜਿਹੜੀ ਵਿਰੋਧੀ ਧਿਰਾਂ ਨੇ ਉਹ ਚੋਣ ਕਮਿਸ਼ਨ ਤੇ, ਇਸੇ ਤਰ੍ਹਾਂ ਪਹਿਲਗਾਮ, ਸੰਧੂਰ, ਇਹ ਸਾਰੇ ਦੇ ਉੱਤੇ ਉਹ ਗੱਲਬਾਤ ਕਰਨੀ ਚਾਹੁੰਦੇ ਨੇ। ਲੋਕ ਦੇਸ਼ ਵਾਸੀ ਜਾਣਨਾ ਚਾਹੁੰਦੇ ਨੇ ਕਿ ਤੁਹਾਡੇ ਪੱਲੇ ਕੁਝ ਹੈ ਵੀ ਹੈ ਕਿ ਐਵੇਂ ਹੀ ਬਸ। ਭਾਰਤ ਕਈ ਥਾਵਾਂ ਤੇ ਕੜਿੱਕੀ 'ਚ ਫਸਿਆ ਹੋਇਆ ਹੈ। ਬਰਤਾਨੀਆ ਦੇ ਨਾਲ ਇਹ ਬਿਨਾਂ ਟੈਰਿਫ ਦਾ ਸਮਝੌਤਾ ਕਰ ਰਿਹਾ ਏ, ਅਜੇ ਅਮਰੀਕਾ ਨਾਲ ਸਮਝੌਤਾ ਹੋਣਾ ਹੈ। ਪ੍ਰਧਾਨ ਮੰਤਰੀ ਨੇ ਦਾਅਵਾ ਕੀਤਾ ਕਿ ਬਹੁਤ ਸਾਰੀਆਂ ਵਸਤਾਂ ਦੇ ਭਾਅ ਘਟਣਗੇ। ਕੀ ਪੈਟਰੋਲੀਅਮ ਵਸਤਾਂ ਦੇ ਭਾਅ ਵੀ ਘਟਣਗੇ? ਤੇ ਕਿਹਾ ਜਾ ਰਿਹਾ ਕਿ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਵਿਸ਼ਵ ਗੁਰੂ ਤੁਸੀਂ ਅਸੈਂਬਲਿੰਗ ਦੇ ਉੱਤੇ ਬਣੋਗੇ? ਸੁਖਬੀਰ ਸਿੰਘ ਬਾਦਲ ਦੀ ਪਾਰਟੀ ਅਕਾਲੀ ਦਲ ਨੇ ਮੋਹਾਲੀ ਦੇ ਵਿੱਚ ਵੀ ਗਮਾਡਾ ਦੇ ਦਫ਼ਤਰ ਦੇ ਮੂਹਰੇ ਧਰਨਾ ਦੇਣਾ ਹੈ। ਸੋ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਸਰਕਾਰ ਫਸੀ ਹੋਈ ਹੈ। ਤੁਸੀਂ ਵੀ ਚਾਹੁੰਦੇ ਹੋ ਕਿ ਉਹੋ ਜਿਹਾ ਕੁਛ ਹੀ ਵਾਪਰੇ ਵੇ? ਤੁਹਾਡੇ ਬਾਰੇ ਤਾਂ ਕਿਸਾਨ ਯੂਨੀਅਨਾਂ ਪਿੰਡਾਂ ਵਾਲੇ ਕਹਿ ਰਿਹਾ ਤੁਸੀਂ ਪਿੰਡ 'ਚ ਵੜ ਕੇ ਦਿਖਾਇਓ। ਤੁਹਾਡੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਉਹਨਾਂ ਦੇ ਪਰਿਵਾਰਾਂ ਨੇ ਅੰਮ੍ਰਿਤ ਛਕੇ ਹੋਏ ਨੇ। ਤੁਹਾਡੀਆਂ ਗੋਲਕਾਂ ਹੋਰ ਮਾਮਲੇ 'ਚ ਗੁਰੂ ਸਾਹਿਬ ਦੀਆਂ ਖਰਚ ਕਿਉਂ ਕੀਤੀਆਂ ਜਾ ਰਹੀਆਂ ਨੇ, ਇੱਧਰ ਕਿਉਂ ਨਹੀਂ ਹੁੰਦੀਆਂ?
ਪ੍ਰਗਟ ਸਿੰਘ ਨੇ ਬੇਅਦਬੀ ਮਾਮਲਿਆਂ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ ਜੀ।
ਆਪ ਡਿਊਟੀ ਨਿਭਾਈ ਤੇ ਉਹਦਾ ਜਨੇਪਾ ਕੀਤਾ, ਪਰ ਅਫਸੋਸ ਉਹਨਾਂ ਦੇ ਧੀ ਰਾਣੀ ਪੈਦਾ ਹੋਈ ਪਰ ਉਹ ਜੀਵਤ ਨਹੀਂ ਸੀ।
ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਂਦੇ ਹਾਂ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਵੱਡੀ ਖਬਰ ਦੀ ਗੱਲ ਕਰੀਏ ਤਾਂ ਉਹ ਇਹ ਕਿ ਸੰਸਦ ਦਾ ਮੌਨਸੂਨ ਇਜਲਾਸ ਚੱਲ ਰਿਹਾ ਹੈ। ਇਸ ਇਜਲਾਸ ਦੇ ਦੌਰਾਨ ਹੰਗਾਮਾ ਵੀ ਦੇਖਣ ਨੂੰ ਮਿਲ ਰਿਹਾ ਹੈ। ਕੋਈ ਦਿਨ ਅਜਿਹਾ ਨਹੀਂ ਆਇਆ ਜਦੋਂ ਸਦਨ ਦੀ ਕਾਰਵਾਈ ਪੂਰੇ ਤਰੀਕੇ ਦੇ ਨਾਲ ਚੱਲੀ ਹੋਵੇ। ਵਿਰੋਧੀਆਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ, ਖਾਸ ਕਰ ਬਿਹਾਰ ਦੀਆਂ ਚੋਣਾਂ ਦਾ ਵੋਟਰ ਸੁਧਾਈ ਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਰਿਹਾ ਤੇ ਹੋਰ ਵੀ ਕਈ ਮੁੱਦਿਆਂ ਦੇ ਉੱਤੇ ਚਰਚਾ ਕਰਵਾਉਣ ਦੀ ਮੰਗ ਰੱਖੀ ਗਈ।
ਦੇਖੋ, ਹੁਣ ਤੱਕ ਜਿਹੜਾ ਇਹ ਮੌਨਸੂਨ ਸੈਸ਼ਨ ਸ਼ੁਰੂ ਹੋਇਆ ਵਾ, ਇਹ ਸ਼ੁੱਕਰਵਾਰ ਤੱਕ ਤਾਂ ਹੰਗਾਮਿਆਂ ਭਰੇ ਰਿਹਾ, ਕਿਉਂਕਿ ਹਾਕਮ ਧਿਰ ਦਾ ਕੰਮ ਹੁੰਦਾ ਕਿਸੇ ਵੀ ਸੈਸ਼ਨ ਨੂੰ ਚਲਾਉਣਾ। ਹਾਕਮ ਧਿਰ ਉਹਨਾਂ ਨੂੰ ਵਿਸ਼ਵਾਸ ਨਾ ਦੇ ਸਕੀ, ਹੁਣ ਵਿਸ਼ਵਾਸ ਹੋਇਆ ਹੈ, ਉਮੀਦ ਰੱਖਣੀ ਚਾਹੀਦੀ ਹੈ ਕੱਲ੍ਹ ਨੂੰ ਜਿਹੜਾ ਸੈਸ਼ਨ ਸ਼ੁਰੂ ਹੋਵੇਗਾ ਉਹਦੇ ਵਿੱਚ ਕੁਝ ਵਿਸ਼ਿਆਂ ਦੇ ਉੱਤੇ ਗੱਲਬਾਤ ਹੋਵੇਗੀ।
ਜਿਹੜੇ ਵਿਰੋਧੀ ਧਿਰਾਂ ਨੇ ਉਹ ਚੋਣ ਕਮਿਸ਼ਨ ਤੇ, ਇਸੇ ਤਰ੍ਹਾਂ ਪਹਿਲਗਾਮ, ਸੰਧੂਰ, ਇਹ ਸਾਰੇ ਦੇ ਉੱਤੇ ਉਹ ਗੱਲਬਾਤ ਕਰਨੀ ਚਾਹੁੰਦੇ ਨੇ। ਹੁਣ ਪਹਿਲਗਾਮ, ਸੰਧੂਰ ਇਹ ਮਾਮਲਿਆਂ ਤੇ ਸਰਕਾਰ ਮੰਨ ਚੁੱਕੀ ਹੈ ਵੀ ਆਪਾਂ ਬਹਿਸ ਕਰਾ ਲੈਂਦੇ ਹਾਂ। ਬਹਿਸ ਤੋਂ ਕਿਉਂ ਭੱਜਿਆ ਜਾਂਦਾ ਹੈ? ਮੈਂ ਮਹਿਸੂਸ ਕਰਦਾ ਕਿ ਇਹ ਬਿਲਕੁਲ ਗਲਤ ਭੱਜਦੇ ਹੈ। ਤੁਸੀਂ ਲੋਕ ਗੱਲ ਕਰੋ, ਕਿਉਂ ਨਹੀਂ ਕਰਦੇ? ਲੋਕ ਦੇਸ਼ ਵਾਸੀ ਜਾਣਨਾ ਚਾਹੁੰਦੇ ਨੇ ਕਿ ਤੁਹਾਡੇ ਪੱਲੇ ਕੁਝ ਹੈ ਵੀ ਹੈ ਕਿ ਐਵੇਂ ਹੀ ਬਸ। ਔਰ ਬਹੁਤ ਸਾਰੇ ਤਾਂ ਇਹੋ ਜਿਹੇ ਲੋਕ ਆ ਜੋ ਸੁੱਚੇ ਮੂੰਹ ਜਾਂਦੇ ਆ ਤੇ ਸੁੱਚੇ ਮੂੰਹ ਮੁੜੇ ਆਉਂਦੇ ਆ, ਗੱਲ ਕਦੇ ਕੋਈ ਕਰਦੇ ਨਹੀਂ। ਜੇ ਕਿਸੇ ਨੇ ਕੋਈ ਗੱਲ ਸ਼ੁਰੂ ਕਰਤੀ ਤਾਂ ਨਾਲ ਦੀ ਨਾਲ ਉਹਦੇ ਤੇ ਬੜੇ ਕਿਸਮ ਦੇ ਬਿਆਨਬਾਜ਼ੀਆਂ ਆ ਜਾਂਦੀਆਂ ਨੇ। ਸੋ ਮੈਂ ਮਹਿਸੂਸ ਕਰਦਾ ਕਿ ਇਹ ਜਿਹੜੇ ਮਾਮਲੇ ਨੇ, ਇਹ ਮਾਮਲੇ ਆਪਣੇ ਆਪ ਦੇ ਵਿੱਚ ਇੱਕ ਅਹਿਮ ਮੰਨੇ ਜਾਂਦੇ ਆ। ਹੁਣ ਲੰਬੇ ਸਮੇਂ ਤੋਂ ਬਾਅਦ ਕੱਲ੍ਹ ਨੂੰ ਸੈਸ਼ਨ ਨੇ ਚੱਲਣਾ, ਇਹਦੀ ਕੋਈ ਗਰੰਟੀ ਤਾਂ ਨਹੀਂ ਕਹਿ ਸਕਦੇ, ਪਰ ਜਦੋਂ ਉਹਨਾਂ ਨੇ ਕਹਿਤਾ ਅਸੀਂ ਬਹਿਸ ਕਰਾਵਾਂਗੇ, ਤੁਹਾਡੀਆਂ ਗੱਲਾਂ ਮੰਨਣ ਨੂੰ ਤਿਆਰ ਆ, ਤਾਂ ਉਮੀਦ ਰੱਖਣੀ ਚਾਹੀਦੀ ਹੈ ਕਿ ਕੱਲ੍ਹ ਤੋਂ ਇਹ ਬਹਿਸ ਹੈ ਜਿਹੜੀ ਉਹ ਵਿਧੀਵਤ ਤਰੀਕੇ ਨਾਲ ਹੋਵੇਗੀ ਤੇ ਲੋਕ ਸੁਣਨਗੇ ਕਿ ਉਹਨਾਂ ਦੇ ਮੈਂਬਰ ਪਾਰਲੀਮੈਂਟ ਕਿਹੜੇ-ਕਿਹੜੇ ਤਰੀਕੇ ਨਾਲ ਦੇਸ਼ ਦੇ ਹਿੱਤ ਵਿੱਚ ਗੱਲਾਂ ਕਰਦੇ ਆ, ਜਾਂ ਜਿਹੜੀ ਸਰਕਾਰੀ ਧਿਰ ਆਪੋ ਆਪਣੇ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਮਨਵਾਉਣਾ ਚਾਹੁੰਦੀ ਹੈ ਉਹਦੇ ਵਿੱਚ ਕੀ ਜਾ ਕੇ ਕਰਦੇ ਆ, ਇਹ ਸਾਡੇ ਸਭ ਦੇ ਸਾਹਮਣੇ ਆ ਜਾਵੇਗਾ।
ਜੀ ਟੱਲ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ ਦੌਰਿਆਂ ਦੇ ਉੱਤੇ ਸੀਗੇ, ਬਰਤਾਨੀਆ ਗਏ, ਮਾਲਦੀਵ ਗਏ, ਉੱਥੇ ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ। ਮਾਲਦੀਵ ਨੂੰ ਤਾਂ ਉਹ ਮਦਦ ਦਾ ਐਲਾਨ ਵੀ ਕਰ ਆਏ ਤੇ ਉੱਧਰ ਇੱਕ ਜਿਹੜਾ ਬਰਤਾਨੀਆ ਦੇ ਵਿੱਚ ਸਮਝੌਤਾ ਕਰ ਆਏ, ਮੁਕਤ ਵਪਾਰ ਜਿਹੜਾ ਸਮਝੌਤਾ ਕੀਤਾ, ਜਿਹਦੇ ਵਿੱਚ ਕਹਿੰਦੇ ਟੈਰਿਫ ਵਗੈਰਾ ਨਹੀਂ ਲੱਗਣਾ, ਸਿੱਧੀਆਂ ਚੀਜ਼ਾਂ ਦਾ ਆਦਾਨ ਪ੍ਰਦਾਨ ਹੋਵੇਗਾ, ਤਾਂ ਦੋਵਾਂ ਮੁਲਕਾਂ ਨੂੰ ਰਾਹਤ ਮਿਲੇਗੀ। ਦੌਰੇ ਕਾਫੀ ਚਰਚਾ ਦੇ ਵਿੱਚ ਨੇ।
ਦੇਖੋ, ਜਿਹੜਾ ਬਰਤਾਨੀਆ ਦੇ ਨਾਲ ਸਾਰਾ ਸਿਸਟਮ ਹੋਇਆ ਜਾਂ ਮਾਲਦੀਪ ਨੂੰ ਸਹਾਇਤਾ ਦਾ ਐਲਾਨ ਕਰਕੇ ਆਏ ਨੇ ਔਰ ਉਹਨਾਂ ਨੂੰ ਇਹ ਵੀ ਕਹਿ ਕੇ ਆਏ ਨੇ ਕਿ ਆਪਾਂ ਭਵਿੱਖ ਦੇ ਵਿੱਚ ਹੋਰ ਵੀ ਬਿਹਤਰ ਰਾਜਨੀਤੀ ਦੇ ਤੌਰ ਤੇ ਜਾ ਕੇ ਇਹ ਸੰਬੰਧਾਂ ਦੇ ਵਿੱਚ ਬੜਾ ਮਿਠਾਸ ਲੈ ਕੇ ਆਉਣੀ ਹੈ। ਇਹ ਗੱਲ ਬਹੁਤ ਲੰਬੇ ਸਮੇਂ ਤੋਂ ਚੱਲਦੀ ਪਈ ਹੈ। ਉਹਨਾਂ ਨੇ ਜਿਹੜੀ ਗੱਲ ਕਹੀ ਉਹ ਇਹ ਵੀ ਕਹੀ ਕਿ ਜਿਹੜਾ ਮੁਫਤ ਇਹ ਟੈਕਸ ਰਹਿਤ ਵਪਾਰ ਹੋਣਾ, ਇਹਦੇ ਨਾਲ ਫਾਇਦਾ ਬਹੁਤ ਹੋਣਾ ਹੈ।
ਭਾਰਤ ਕਈ ਥਾਵਾਂ ਤੇ ਕੜਿੱਕੀ 'ਚ ਫਸਿਆ ਹੋਇਆ ਹੈ। ਬਰਤਾਨੀਆ ਦੇ ਨਾਲ ਇਹ ਬਿਨਾਂ ਟੈਰਿਫ ਦਾ ਸਮਝੌਤਾ ਕਰ ਆਏ, ਅਜੇ ਅਮਰੀਕਾ ਨਾਲ ਸਮਝੌਤਾ ਹੋਣਾ ਹੈ। ਤੁਹਾਨੂੰ ਪਤਾ ਕਿ ਡੋਨਾਲਡ ਟਰੰਪ ਵਿਸ਼ਵ ਦਾ ਸਭ ਤੋਂ ਵੱਡਾ ਥਾਣੇਦਾਰ ਹੈ। ਉਹਨੂੰ ਉਹ ਗੱਲ ਸਮਝਣੀ ਕਿ ਉਹ ਇਸ ਗੱਲ ਦੇ ਉੱਤੇ ਮੰਨ ਜਾਏਗਾ ਕਿ ਤੁਹਾਡਾ ਬਰਤਾਨੀਆ ਦੇ ਨਾਲ ਟੈਕਸ ਰਹਿਤ ਵਪਾਰ ਸ਼ੁਰੂ ਹੋ ਗਿਆ, ਤੁਹਾਡੀ ਆਕਰਸ਼ਣ ਉਧਰ ਵਧੇਗੀ। ਸਾਡੇ ਜਿਹੜੇ ਵਣਜ ਮੰਤਰੀ ਨੇ ਪਿਊਸ਼ ਗੋਇਲ, ਉਹ ਤਾਂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਇਹ ਮਾਮਲਾ ਕੀਤਾ ਜਾਣਾ ਇਸ ਤਰੀਕੇ ਨਾਲ ਹੋਣਾ, ਆਹ ਚੱਲਣਾ ਹੈ। ਤਾਂ ਮੈਂ ਕਹਿ ਸਕਦਾ ਇਹਨਾਂ ਮਾਮਲਿਆਂ ਦੇ ਵਿੱਚ ਪਤਾ ਨਹੀਂ ਅਜੇ ਕਿਸ ਤਰ੍ਹਾਂ ਦਾ ਇਹ ਸਾਰਾ ਮਾਮਲਾ ਹੋਣਾ ਹੈ, ਪਰ ਪ੍ਰਧਾਨ ਮੰਤਰੀ ਨੇ ਦਾਅਵਾ ਕੀਤਾ ਕਿ ਬਹੁਤ ਸਾਰੀਆਂ ਵਸਤਾਂ ਦੇ ਭਾਅ ਘਟਣਗੇ। ਕੀ ਪੈਟਰੋਲੀਅਮ ਵਸਤਾਂ ਦੇ ਭਾਅ ਵੀ ਘਟਣਗੇ? ਔਰ ਜਿਹੜਾ ਇਹਨਾਂ ਦੇ ਦੌਰਿਆਂ ਬਾਰੇ ਤੇ ਦੂਜਾ ਰਾਹੁਲ ਗਾਂਧੀ ਨੇ ਕਹਿਤਾ ਕਿ ਇਹ ਆਤਮ ਨਿਰਭਰ ਭਾਰਤ ਨਹੀਂ ਹੈਗਾ, ਇਹ ਭਾਰਤ ਤਾਂ ਉਹ ਭਾਰਤ ਹੈ ਜਿਹੜਾ ਦੂਜਿਆਂ ਦੇ ਪੁਰਜੇ ਲਿਆ ਕੇ ਇੱਥੇ ਜੋੜ ਲੈਂਦਾ ਹੈ। ਇਹਦੀ ਚਰਚਾ ਬਹੁਤ ਹੋਈ ਸੀ ਇਸ ਬਿਆਨ ਦੀ, ਅਸੈਂਬਲਿੰਗ ਭਾਰਤ, ਤੇ ਕਿਹਾ ਜਾ ਰਿਹਾ ਕਿ ਅਸੀਂ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ। ਵਿਸ਼ਵ ਗੁਰੂ ਤੁਸੀਂ ਅਸੈਂਬਲਿੰਗ ਦੇ ਉੱਤੇ ਬਣੋਗੇ? ਤਰ੍ਹਾਂ ਤਰ੍ਹਾਂ ਦੇ ਸਵਾਲ ਨੇ। ਅਗਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਵਿਰੋਧੀ ਧਿਰ ਵਾਲਿਆਂ ਨੇ ਚੁੱਕਣੇ ਵੀ ਹੈ।
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਕਾਲੀ ਦਲ ਨੇ ਵੀ ਲੈਂਡ ਪੂਲਿੰਗ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਸ ਤੋਂ ਪਹਿਲਾਂ ਕਾਂਗਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਹੁਣ ਅਕਾਲੀ ਦਲ ਨੇ ਵੀ ਧਰਨਾ ਲਾਇਆ ਲੈਂਡ ਪੂਲਿੰਗ ਨੂੰ ਲੈ ਕੇ। ਲੈਂਡ ਪੂਲਿੰਗ ਨੀਤੀ ਹੈ ਜਿਹੜੀ ਪੰਜਾਬ ਸਰਕਾਰ ਦੀ, ਉਹਦਾ ਵੱਖ-ਵੱਖ ਆਗੂਆਂ ਵੱਲੋਂ, ਧਿਰਾਂ ਵੱਲੋਂ, ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਪਹਿਲਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੁਧਿਆਣੇ ਦੇ ਵਿੱਚ ਪੰਦਰਾਂ ਜੁਲਾਈ ਨੂੰ ਧਰਨਾ ਦੇਣ ਦਾ ਐਲਾਨ ਕੀਤਾ ਸੀ। ਪਤਾ ਨਹੀਂ ਕਿਸ ਕਾਰਨ ਕਰਕੇ ਬਰਸਾਤ ਦਾ ਹਵਾਲਾ ਦੇਤਾ, ਫਿਰ ਉਹ ਧਰਨਾ ਬਾਈ ਤਰੀਕ ਨੂੰ ਲੱਗਿਆ। ਚੰਗਾ ਇਕੱਠ ਸੀ, ਭਰਵਾਂ ਇਕੱਠ ਸੀ, ਇਸ ਤਰ੍ਹਾਂ ਦੀ ਨਹੀਂ ਕਹਿ ਸਕਦੇ ਕਿਉਂਕਿ ਅਕਾਲੀ ਦਲ ਇੱਕ ਕਾਡਰ ਬੇਸ ਪਾਰਟੀ ਹੈ, ਵਰਕਰ ਇਹਨਾਂ ਕੋਲੇ ਹੈਗਾ। ਇਹ ਵੱਖਰੀਆਂ ਪਰਿਸਥਿਤੀਆਂ ਦੇ ਵਿੱਚ ਅਕਾਲੀ ਦਲ ਇਸ ਵੇਲੇ ਕੌਮਿਆਂ ਤੇ ਹੈ। ਲੈਂਡ ਪੂਲਿੰਗ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ ਇਹਦਾ ਵਿਰੋਧ ਕਰ ਰਹੀਆਂ ਨੇ ਔਰ ਕੱਲ੍ਹ ਅਠਾਈ ਜੁਲਾਈ ਨੂੰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਅਕਾਲੀ ਦਲ ਨੇ ਮੋਹਾਲੀ ਦੇ ਵਿੱਚ ਵੀ ਗਮਾਡਾ ਦੇ ਦਫ਼ਤਰ ਦੇ ਮੂਹਰੇ ਧਰਨਾ ਦੇਣਾ ਹੈ। ਸੋ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਸਰਕਾਰ ਫਸੀ ਹੋਈ ਹੈ, ਅਜੇ ਤੱਕ ਉਹਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਕਿੱਧਰ ਨੂੰ ਜਾਈਏ। ਇਸ ਗੱਲ ਤੇ ਬਜਿੱਦ ਬਣੇ ਹੋਏ ਨੇ ਕਿ ਅਸੀਂ ਤਾਂ ਲੈਂਡ ਲੈਣੀ ਹੈ, ਜ਼ਮੀਨ ਖਰੀਦਣੀ ਹੈ। ਔਰ ਤੁਸੀਂ ਦੇਖੋ ਦੋ ਹਜ਼ਾਰ ਤੇਰਾਂ ਅਕਾਲੀ ਦਲ ਦੀ, ਅਠਾਰਾਂ ਕਾਂਗਰਸ ਦੀ, ਉਹਦੇ ਵਿੱਚ ਵੀ ਤੁਰਿਆ ਫਿਰਦਾ, ਅਜੇ ਤੱਕ ਤਾਂ ਉਹ ਸਿਰੇ ਨਹੀਂ ਚੜ੍ਹਿਆ। ਕਹਿੰਦੇ ਨੀਤੀ ਉਹੀ ਹੈ, ਥੋੜ੍ਹਾ ਜਿਹਾ ਫਰਕ ਹੈ, ਤੇ ਫਿਰ ਭਾਈ ਉਹ ਕਰ ਲਓ ਪਹਿਲਾਂ। ਤੇ ਮੁੱਖ ਮੰਤਰੀ ਆਪਣੇ ਮੂੰਹੋਂ ਕਹਿ ਰਹੇ ਨੇ ਕਿ ਤੀਹ ਹਜ਼ਾਰ ਤੋਂ ਵੱਧ ਅਨਅਧਿਕਾਰਤ ਕਲੋਨੀਆਂ ਨੇ, ਫਿਰ ਤੁਸੀਂ ਕਾਰਵਾਈ ਕੀ ਕੀਤੀ ਆ ਉਹਨਾਂ ਤੇ? ਸੋ ਲੈਂਡ ਪੂਲਿੰਗ ਵਾਲਾ ਮਾਮਲਾ ਪੰਜਾਬ ਸਰਕਾਰ ਦੀ ਇੱਕ ਵੱਡੀ ਗਲੇ ਦੀ ਹੱਡੀ ਬਣਿਆ ਹੋਇਆ, ਇਸ ਮਾਮਲੇ ਦੇ ਵਿੱਚ ਕੁਝ ਬਚਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਐਮਐਲਏ ਕਹਿੰਦੇ ਜਾ ਕੇ ਲੈਂਡ ਪੂਲਿੰਗ ਪਾਲਿਸੀ ਬਾਰੇ ਦੱਸਣਗੇ, ਲੋਕਾਂ ਦੇ ਵਿੱਚ ਜਾਣਗੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹਰ ਪਾਸੇ ਹੋ ਰਿਹਾ ਹੈ ਤੇ ਕੀ ਇਹ ਜਿਹੜੇ ਐਮਐਲਏ ਜਾਣਗੇ ਇਹ ਵਿਰੋਧ ਤੋਂ ਬਚ ਸਕਣਗੇ, ਕੀ ਲੋਕ ਇਹਨਾਂ ਨੂੰ ਨਹੀਂ ਘੇਰਨਗੇ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ।
ਦੇਖੋ, ਜਿਹੜਾ ਇਹ ਕਰਤੇ ਧਰਤੇ ਦਾ ਸਾਰਾ ਇੰਚਾਰਜ ਹੈ, ਇੱਕ ਤਾਂ ਇੱਥੇ ਮਨੀਸ਼ ਸਿਸੋਦੀਆ ਬੈਠਾ, ਇੱਕ ਜਿਹੜਾ ਇਹਨਾਂ ਦਾ ਸਾਬਕਾ ਮੰਤਰੀ ਹੈ ਦਿੱਲੀ ਦਾ ਸਤਿੰਦਰ ਜੈਨ, ਕਹਿੰਦੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਸਭ ਤੋਂ ਵੱਧ ਉਹ ਇਸ ਸਾਰੇ ਮਾਮਲੇ ਤੇ ਗੱਲ ਕਰਦਾ ਹੈ। ਇਹ ਪਹਿਲਾਂ ਇੱਕ ਸਕੀਮ, ਫਿਰ ਦੂਜੀ, ਫਿਰ ਚੌਥੀ, ਫਿਰ ਪੰਜਵੀਂ। ਜ਼ਮੀਨ ਛੱਡਣੀ ਨਹੀਂ ਕਿਸੇ ਵੀ ਤਰੀਕੇ ਨਾਲ, ਅਸੀਂ ਹਥਿਆਉਣੀ ਹੈ। ਇਹ ਗੱਲ ਲਗਾਤਾਰਤਾ ਦੇ ਵਿੱਚ ਚੱਲਦੀ ਪਈ ਹੈ। ਹੁਣ ਫਿਰ ਇਸ ਮਾਮਲੇ ਦੇ ਵਿੱਚ ਜਾ ਕੇ ਇੱਕ ਨਵੀਂ ਨੀਤੀ ਬਣਾਈ ਹੈ ਪੰਜਾਬ ਦੀ ਸਰਕਾਰ ਨੇ। ਆਪਣੇ ਐਮਐਲਏ ਸਾਹਿਬਾਨਾਂ ਨੂੰ ਕਿਹਾ ਕਿ ਤੁਸੀਂ ਪਿੰਡਾਂ 'ਚ ਜਾਓ, ਜਾ ਕੇ ਲੈਂਡ ਪੂਲਿੰਗ ਬਾਰੇ ਦੱਸੋ। ਮੇਰੇ ਖਿਆਲ ਪੰਜਾਬ ਦੀ ਸਰਕਾਰ ਖੇਤੀ ਆਧਾਰਿਤ ਬਿੱਲਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਸੀ ਉਹਨਾਂ ਬਾਰੇ ਭੁੱਲ ਗਈ ਵੀ ਭਾਜਪਾ ਵਾਲਿਆਂ ਨਾਲ ਹੋਇਆ ਕੀ ਸੀਗਾ। ਕੀ ਤੁਸੀਂ ਵੀ ਚਾਹੁੰਦੇ ਹੋ ਕਿ ਉਹੋ ਜਿਹਾ ਕੁਛ ਹੀ ਵਾਪਰੇ ਵੇ? ਤੁਹਾਡੇ ਬਾਰੇ ਤਾਂ ਕਿਸਾਨ ਯੂਨੀਅਨਾਂ ਪਿੰਡਾਂ ਵਾਲੇ ਕਹਿ ਰਿਹਾ ਤੁਸੀਂ ਪਿੰਡ 'ਚ ਵੜ ਕੇ ਦਿਖਾਇਓ। ਹੁਣ ਐਮਐਲਏ ਕੋਲ ਇੰਨੀ ਸ਼ਕਤੀ ਹੈਗੀ ਹੈ, ਜਿਨ੍ਹਾਂ ਕੋਲੇ ਚਾਲੀ ਚਾਲੀ ਗਨਮੈਨ ਆ ਉਹ ਤਾਂ ਪਿੰਡ 'ਚ ਵੜਨ ਜੋਗੇ ਨਹੀਂ। ਅੱਜ ਜਿਹਦੇ ਕੋਲ ਇੱਕ ਜਾਂ ਦੋ ਗਨਮੈਨ ਆ ਜਾਂ ਵੱਧ ਤੋਂ ਵੱਧ ਲੋਕਲ ਪੁਲਿਸ ਦੇ ਚਾਰ ਬੰਦੇ ਆ ਜਾਣਗੇ, ਇਹ ਕਿਵੇਂ ਵੜਨਗੇ ਜਦੋਂ ਤੱਕ ਸਹਿਮਤੀ ਨਹੀਂ ਬਣੀ? ਉਹ ਕਹਿੰਦੇ ਆ ਨਾ ਕਿ ਸਹਿਮਤੀ ਨਾਲ ਜੋ ਮਰਜ਼ੀ ਕਰ ਲਓ ਕੁਛ, ਪਰ ਪੰਜਾਬੀ ਆ ਧੱਕੇ ਨਾਲ ਬਰਦਾਸ਼ਤ ਨਹੀਂ ਕਰਦੇ ਹੁੰਦੇ।
ਜੀ ਢਿੱਲੋਂ ਸਾਹਿਬ, ਲੈਂਡ ਪੂਲਿੰਗ ਪਾਲਿਸੀ ਇੱਕ ਪਾਸੇ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਹੈ ਤੇ ਹੋਰ ਵੀ ਕਈ ਮੁੱਦੇ ਨੇ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਰਹੇ ਹਾਂ। ਹਫ਼ਤੇ ਦੇ ਦੌਰਾਨ ਕਾਫੀ ਕੁਝ ਵਾਪਰਦਾ ਹੋਇਆ ਨਜ਼ਰ ਆਇਆ। ਸ਼੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਆ ਗਈਆਂ। ਉਸ ਤੋਂ ਬਾਅਦ ਦੇ ਵਿੱਚ ਕਈ ਲੀਡਰਾਂ ਦੇ ਜਿਹੜੇ ਈਮੇਲ ਖਾਤੇ ਨੇ ਉਹਨਾਂ ਦੇ ਵਿੱਚ ਵੀ ਧਮਕੀਆਂ ਆਈਆਂ ਤੇ ਇਹਦੇ ਉੱਤੇ ਸਵਾਲ ਖੜੇ ਕੀਤੇ ਗਏ। ਸਰਕਾਰ ਤੇ ਧਾਰਮਿਕ ਜਥੇਬੰਦੀਆਂ ਆਮੋ ਸਾਹਮਣੇ ਹੋ ਗਈਆਂ, ਕਾਰਗੁਜ਼ਾਰੀਆਂ ਦੇ ਉੱਤੇ ਸਵਾਲ ਖੜੇ ਹੋ ਗਏ। ਇਸ ਸਭ ਦੇ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਵੀ ਹੁੰਦੀ ਹੈ ਤੇ ਕਿਹਾ ਜਾਂਦਾ ਹੈ ਕਿ ਅਸੀਂ ਸੋਰਸ ਲੱਭ ਰਹੇ ਹਾਂ, ਪਤਾ ਕਰ ਰਹੇ ਹਾਂ ਕਿ ਕਿੱਥੇ ਕੀ ਕੌਣ ਇਹੋ ਜਿਹੀਆਂ ਧਮਕੀਆਂ ਦੇਣ ਵਾਸਤੇ ਬੈਠਾ ਹੈ। ਤਾਂ ਉਹ ਦੋਵਾਂ ਆਗੂਆਂ ਨੇ ਵੱਖੋ ਵੱਖਰੀਆਂ ਇੱਕੋ ਥਾਂ ਦੇ ਉੱਤੇ ਪ੍ਰੈਸ ਕਾਨਫਰੰਸ ਕਰਕੇ ਇਹਦੀ ਜਾਣਕਾਰੀ ਵੀ ਸਾਂਝੀ ਕੀਤੀ।
ਦੇਖੋ, ਜਿਹੜੇ ਲੁਧਿਆਣਾ ਅੰਮ੍ਰਿਤਸਰ ਦੇ ਕਮਿਸ਼ਨਰ ਨੇ ਪੁਲਿਸ ਦੇ ਗੁਰਪ੍ਰੀਤ ਭੁੱਲਰ, ਇਹਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਕਿ ਦੱਖਣ ਵਾਲੇ ਪਾਸੋਂ ਕੁਝ ਗ੍ਰਿਫਤਾਰੀਆਂ ਹੋਈਆਂ ਨੇ, ਕੁਝ ਨੂੰ ਤਾਂ ਅਸੀਂ ਲੈ ਆਂਦਾ, ਇੱਕ ਸ਼ੁਭਮ ਨਾਂ ਦਾ ਲੜਕਾ ਜਿਹੜਾ ਉਹ ਤਾਂ ਇਹਨਾਂ ਨੇ ਹਿਰਾਸਤ 'ਚ ਹੀ ਲੈ ਲਿਆ, ਉਹ ਤੇ ਪੜਤਾਲ ਹੋ ਰਹੀ ਹੈ, ਬੜੇ ਨੇੜੇ ਪੁੱਜੇ ਵੀ ਹੈ। ਮੁੱਖ ਮੰਤਰੀ ਨਤਮਸਤਕ ਹੋਣ ਜਾਂਦੇ ਨੇ, ਮੱਥਾ ਟੇਕਦੇ ਆ, ਧਾਮੀ ਸਾਹਿਬ ਨਾਲ ਮੁਲਾਕਾਤ ਹੁੰਦੀ ਆ ਉਹਨਾਂ ਦੇ ਸੂਚਨਾ ਕੇਂਦਰ ਵਿੱਚ ਬੈਠ ਕੇ, ਤੇ ਨਾਲ ਦੀ ਨਾਲ ਚੂੜੀਆਂ ਹੀ ਵੱਢ ਦਿੱਤੀਆਂ ਜਾਂਦੀਆਂ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਧਾਮੀ ਸਾਹਿਬ ਜਿਨ੍ਹਾਂ ਬਾਰੇ ਇਹ ਇਲਜ਼ਾਮ ਲੱਗੇ ਨੇ, ਇਹ ਆਪਣੀਆਂ ਡਿਊਟੀਆਂ ਘੱਟ ਕਰਦੇ ਆ ਤੇ ਇੱਕ ਪਰਿਵਾਰ ਦੀ ਰਾਜਨੀਤੀ ਦੇ ਉੱਤੇ ਸਭ ਤੋਂ ਵੱਧ ਉਤਾਰੂ ਹੋ ਕੇ ਉਤਰੇ ਹੋਏ ਨੇ। ਧਾਮੀ ਸਾਹਿਬ ਨੇ ਤੇ ਗੜਗੱਜ ਸਾਹਿਬ ਨੇ ਕਹਿਤਾ ਕਿ ਮੁੱਖ ਮੰਤਰੀ ਨੂੰ ਅੰਮ੍ਰਿਤ ਛਕਣਾ ਚਾਹੀਦਾ। ਇੱਕ ਨਵਾਂ ਹੋਰੇ ਪਾਸੇ ਨੂੰ ਨਵਾਂ ਮਾਮਲਾ ਤੋਰਤਾ। ਉਹਦਾ ਜਵਾਬ ਭਾਈ ਰਣਜੀਤ ਸਿੰਘ ਵਰਗੇ ਸਾਬਕਾ ਜਥੇਦਾਰ ਨੇ ਦੇਤਾ ਕਿ ਗੜਗੱਜ ਸਾਹਿਬ ਤੁਹਾਨੂੰ ਦੂਜੇ ਨਜ਼ਰ ਆਉਂਦੇ ਨੇ। ਉਹਨਾਂ ਨੇ ਪਹਿਲਾਂ ਧਾਮੀ ਸਾਹਿਬ ਵੱਲ ਨੂੰ ਛੱਡਤਾ ਕਿ ਤੁਹਾਡਾ ਸਾਰਾ ਟੱਬਰ ਹੈ, ਤੁਹਾਡੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਉਹਨਾਂ ਦੇ ਪਰਿਵਾਰਾਂ ਨੇ ਅੰਮ੍ਰਿਤ ਛਕੇ ਹੋਏ ਨੇ, ਉਹਨਾਂ ਤੇ ਚੌਂਤੀ ਕਿਸਮ ਦੇ ਇਲਜ਼ਾਮ ਲੱਗਦੇ ਆ, ਇਖਲਾਕੀ ਤੇ ਗੈਰ ਇਖਲਾਕੀ ਵੀ ਕਥਿਤ ਰੂਪ ਦੇ ਵਿੱਚ। ਤੁਸੀਂ ਕਦੇ ਉਹਨਾਂ ਬਾਰੇ ਬੋਲਦੇ ਹੋ? ਤੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਤਾਂ ਗਾਹਾਂ ਤੱਕ ਵੀ ਕਰਤਾ। ਕਹਿੰਦੇ ਅਸੀਂ ਲੋਕ ਜਿੰਨਾ ਦੇਖਦੇ ਹਾਂ, ਵੱਡੇ ਘਰ ਦੀ ਨੂੰਹ ਬੀਬੀ ਹਰਸਿਮਰਤ ਕੌਰ ਬਾਦਲ ਉਹਦੇ ਗਾਤਰਾ ਪਾਇਆ ਵਾ, ਜੇ ਤੁਹਾਨੂੰ ਨਜ਼ਰ ਆਉਂਦਾ ਸਾਨੂੰ ਨਹੀਂ ਆਉਂਦਾ, ਸਾਨੂੰ ਦੱਸ ਤਾਂ ਦਿਓ ਕਿੱਥੇ ਪਾਇਆ। ਨਵੇਂ ਤਰ੍ਹਾਂ ਦੇ ਬਿਆਨਾਂ ਨੂੰ ਜਨਮ ਦੇਤਾ। ਸੋ ਮਾਮਲਾ ਚੱਲਿਆ ਜਿਹੜਾ ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾਉਣਾ ਹੈ, ਉਦੋਂ ਬਾਅਦ ਇਹ ਜੰਮੂ ਕਸ਼ਮੀਰ ਵਾਲਾ ਮਾਮਲਾ ਵੀ ਆ ਗਿਆ ਧਰਮਿੰਦਰ ਸਿੰਘ ਉਹਦੇ 'ਚ ਹੀ,
ਹੂੰ
ਕਿ ਭਾਈ ਵੀਰ ਸਿੰਘ ਨੇ ਕੁਝ ਗੀਤ ਗਾਤੇ, ਉੱਥੇ ਸਾਡੇ ਮੰਤਰੀ ਹਰਜੋਤ ਬੈਂਸ ਤੇ ਜਸਵੰਤ ਸਿੰਘ ਜਫਰ ਡਾਇਰੈਕਟਰ ਭਾਸ਼ਾ ਵਿਭਾਗ, ਇਹਨਾਂ ਨੂੰ ਪਹਿਲੀ ਇੱਕ ਅਗਸਤ ਵਾਲੇ ਦਿਨ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਪੰਜ ਪਿਆਰਿਆਂ ਦੇ ਸਾਹਮਣੇ। ਉਹਨਾਂ ਨੇ ਮਾਫੀ ਵੀ ਮੰਗ ਲਈ ਤੇ ਹਰਜੋਤ ਬੈਂਸ ਨੇ ਵੀ ਕਹਿਤਾ ਕਿ ਹਾਂ ਇਹ ਗੁਨਾਹ ਹੋਇਆ ਹੈਗਾ, ਮੈਨੂੰ ਅਕਾਲ ਤਖਤ ਸਾਹਿਬ ਨੇ ਸੱਦਿਆ, ਮੈਂ ਨੰਗੇ ਪੈਰੀਂ ਉੱਥੇ ਜਾਵਾਂਗਾ। ਮੇਰੇ ਖਿਆਲ ਇਹਨੂੰ ਰਾਜਨੀਤੀ ਦੇ ਵਿੱਚ ਨਾ ਪਾਓ। ਤੁਸੀਂ ਅਜੇ ਤੱਕ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਕਿ ਤੁਹਾਡੇ ਆਪਣੇ ਦੀਵੇ ਥੱਲੇ ਹਨੇਰਾ ਕਿਉਂ ਹੈ, ਤੁਹਾਡੇ ਸਰਹੱਦੀ ਖੇਤਰਾਂ ਦੇ ਵਿੱਚ ਸਭ ਤੋਂ ਵੱਧ ਧਰਮ ਤਬਦੀਲ ਕਿਉਂ ਹੋ ਰਿਹਾ ਹੈ, ਕਦੇ ਇਹਦਾ ਧਿਆਨ ਵੀ ਕਰਦੇ ਹੋ। ਤੁਹਾਡੀਆਂ ਗੋਲਕਾਂ ਹੋਰ ਮਾਮਲੇ 'ਚ ਗੁਰੂ ਸਾਹਿਬ ਦੀਆਂ ਖਰਚ ਕਿਉਂ ਕੀਤੀਆਂ ਜਾ ਰਹੀਆਂ ਨੇ, ਇੱਧਰ ਕਿਉਂ ਨਹੀਂ ਹੁੰਦੀਆਂ, ਇਹ ਤਾਂ ਕਦੇ ਜਵਾਬ ਦਿੱਤਾ? ਸੋ ਇਹ ਮਾਮਲੇ ਹੋਰ ਪਾਸੇ ਨੂੰ ਤੁਰਦੇ ਜਾ ਰਹੇ ਨੇ ਤੇ ਗੁਰੂ ਸਾਹਿਬ ਦਾ ਜਨਮ ਤੇ ਗੁਰੂ ਸਾਹਿਬ ਦੇ ਸ਼ਹਾਦਤਾਂ, ਇਹ ਤੇ ਕੋਈ ਪਾਬੰਦੀ ਨਹੀਂ ਹੋ ਸਕਦੀ। ਸੰਗਤ ਨੇ ਕਿਵੇਂ ਮਨਾਉਣਾ ਕਿਵੇਂ ਨਹੀਂ ਮਨਾਉਣਾ ਇਹ ਸੰਗਤ ਤੇ ਹੈ, ਪਰ ਧਾਰਮਿਕ ਮਰਿਆਦਾਵਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਉਹਦਾ ਕੋਈ ਤੁਸੀਂ ਦੇ ਦਿਓ ਵਿਧੀ ਵਿਧਾਨ ਕਿ ਭਾਈ ਉੱਥੇ ਇਹਨਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਜਾਵੇ।
ਜੀ ਬਿਲਕੁਲ ਜੀ। ਤੇ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ, ਸੰਜੀਵ ਅਰੋੜਾ ਨੇ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਕਿਉਂਕਿ ਉਹ ਪੰਜਾਬ ਦੇ ਵਿੱਚ ਐਮਐਲਏ ਬਣ ਚੁੱਕੇ ਨੇ। ਐਮਐਲਏ ਤੋਂ ਬਾਅਦ ਉਹ ਕੈਬਨਿਟ ਦੇ ਮੰਤਰੀ ਵੀ ਬਣ ਚੁੱਕੇ ਨੇ ਤੇ ਹੁਣ ਉਹਨਾਂ ਨੇ ਇੱਕ ਪਾਸਾ ਛੱਡਣਾ ਸੀਗਾ, ਇੱਕੋ ਪਾਸੇ ਹੀ ਉਹਨਾਂ ਨੇ ਰਹਿਣਾ ਸੀ। ਤਾਂ ਹੁਣ ਆਮ ਆਦਮੀ ਪਾਰਟੀ ਵਾਸਤੇ ਇੱਕ ਸੀਟ ਰਾਜ ਸਭਾ ਦੀ ਖਾਲੀ ਹੋਈ ਹੈ।
ਬਿਲਕੁਲ ਜੀ, ਇਹ ਸੀਟ ਜਿਹੜੀ ਹੈ ਖਾਲੀ ਹੋ ਚੁੱਕੀ ਹੈ, ਕਿਉਂਕਿ ਧਨਖੜ ਸਾਹਿਬ ਨੂੰ, ਜਿਨ੍ਹਾਂ ਨੂੰ ਅੱਜ ਕੱਲ੍ਹ ਸਾਬਕਾ ਕਹਿ ਸਕਦੇ ਹਾਂ, ਉਹਨਾਂ ਨੂੰ ਆਪਣਾ ਅਸਤੀਫਾ ਸੰਜੀਵ ਅਰੋੜਾ ਸਾਹਿਬ ਨੇ ਸੌਂਪਤਾ ਸੀ। ਜਦੋਂ ਅਸਤੀਫਾ ਸੌਂਪਿਆ ਜਾਵੇ, ਉਹ ਤਾਂ ਪੰਜਾਬ ਦੇ ਵਿੱਚ ਕੈਬਨਿਟ ਦੇ ਮੰਤਰੀ ਬਣ ਗਏ ਨੇ, ਫਿਰ ਉਧਰਲੇ ਪਾਸੇ ਤਾਂ ਸੌਂਪਣਾ ਹੀ ਸੀ ਤੇ ਉਧਰਲੇ ਪਾਸੇ ਜਦੋਂ ਇਹ ਸੌਂਪ ਦਿੱਤਾ ਗਿਆ ਧਰਮਿੰਦਰ ਸਿੰਘ, ਉਸ ਤੋਂ ਬਾਅਦ ਉੱਥੇ ਜਾ ਕੇ ਤੁਸੀਂ ਦੇਖੋ, ਜਦੋਂ ਉਹਨਾਂ ਨੇ ਸੌਂਪਤਾ ਤਾਂ ਉਹਨਾਂ ਨੂੰ ਮਨਜ਼ੂਰ ਕਰਨਾ ਹੀ ਪੈਣਾ।
ਹੂੰ
ਅਗਲੇ ਸਮੇਂ ਦੇ ਵਿੱਚ ਰਾਜ ਸਭਾ ਦੀਆਂ ਜਿਹੜੀ ਸੰਜੀਵ ਅਰੋੜਾ ਵਾਲੀ ਇਹ ਸੀਟ ਹੈ, ਇਹਦੇ ਉੱਤੇ ਚੋਣ ਕਰਵਾਈ ਜਾਵੇਗੀ। ਕੋਈ ਸਰਬਸੰਮਤੀ ਬਣਦੀ ਹੈ ਜਾਂ ਇਹ ਲੜੀ ਜਾਂਦੀ ਹੈ, ਇਹ ਤਾਂ ਸਮਾਂ ਦੱਸੇਗਾ।
ਜੀ ਪ੍ਰਗਟ ਸਿੰਘ ਨੇ ਬੇਅਦਬੀ ਮਾਮਲਿਆਂ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਕੈਪਟਨ ਅਮਰਿੰਦਰ ਸਿੰਘ ਤੇ ਸਵਾਲ ਇਸ ਕਰਕੇ ਖੜੇ ਹੋ ਗਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਇੱਕ ਬਿਆਨ ਦੇਤਾ, ਇਹ ਤਾਂ ਇਹ ਪਰ ਪ੍ਰਗਟ ਸਿੰਘ ਨੇ ਤਾਂ ਪਹਿਲਾਂ ਕਹਿਤਾ ਸੀ ਕਿ ਕੋਈ ਸਾਡੇ ਵਾਲੇ ਵੀ ਉਧਰ ਨੂੰ ਚੱਲਦੇ ਸੀ।
ਮੁੜ ਕੇ ਉਹ ਗੱਲ ਸਪਸ਼ਟ ਹੋ ਗਈ ਤੇ ਕੈਪਟਨ ਅਮਰਿੰਦਰ ਸਿੰਘ ਤੇ ਸਾਰਾ ਠੀਕਰਾ ਭੰਨਿਆ ਗਿਆ। ਇਹ ਬਿਆਨ ਦੇ ਕੇ ਹੁਣ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡੇ ਪੱਧਰ ਦੇ ਉੱਤੇ ਉਲਝ ਗਏ। ਚੰਗਾ ਹੁੰਦਾ ਜੇ ਕਿ ਬਿਆਨ ਨਾ ਦਿੱਤਾ ਜਾਂਦਾ, ਸਰ ਸਕਦਾ ਸੀ, ਪਰ ਜਿਹੜਾ ਇਲਜ਼ਾਮ ਪ੍ਰਗਟ ਸਿੰਘ ਨੇ ਲਾਇਆ, ਇਹ ਕੁਝ ਕਹਿ ਕੇ ਉਹ ਕੈਪਟਨ ਅਮਰਿੰਦਰ ਸਿੰਘ ਨੇ ਆਪੇ ਸਾਬਤ ਕਰਤਾ। ਤੇ ਕੈਪਟਨ ਅਮਰਿੰਦਰ ਸਿੰਘ ਦੇਖੋ ਕਾਂਗਰਸ ਪਾਰਟੀ ਚੋਂ ਭੱਜੇ, ਪਹਿਲਾਂ ਵੀ ਭੱਜੇ। ਉਹ ਕਾਂਗਰਸ ਪਾਰਟੀ ਜਿਹਨੇ ਮੈਂਬਰ ਪਾਰਲੀਮੈਂਟ ਵੀ ਬਣਾਇਆ, ਦੋ ਵਾਰ ਮੁੱਖ ਮੰਤਰੀ ਬਣਾਇਆ, ਮੈਂਬਰ ਪਾਰਲੀਮੈਂਟ ਵੀ ਦੋ ਵਾਰ, ਇੱਕ ਵਾਰੀ ਅੱਸੀ 'ਚ ਤੇ ਇੱਕ ਵਾਰ ਬਾਅਦ ਦੇ ਵਿੱਚ ਜਦੋਂ ਅੰਮ੍ਰਿਤਸਰ ਤੋਂ ਚੋਣ ਲੜੇ ਚੌਦਾਂ 'ਚ।
ਹੂੰ
ਸੋ ਆਪਾਂ ਦੇਖ ਰਹੇ ਹਾਂ ਚਾਰੇ ਪਾਸਿਓਂ ਕਿ ਚੌਦਾਂ 'ਚ ਜਾਂ ਉੱਨੀ 'ਚ ਉੱਥੋਂ ਉਹ ਦੁਬਾਰਾ ਮੈਂਬਰ ਪਾਰਲੀਮੈਂਟ ਬਣ ਗਏ ਸੀਗੇ ਅਰੁਣ ਜੇਤਲੀ ਨੂੰ ਹਰਾ ਕੇ।
ਜੀ।
ਸੋ ਦੇਖਦੇ ਹਾਂ ਹੁਣ ਭਵਿੱਖ ਦੇ ਵਿੱਚ ਇਹ ਕਿੱਧਰ ਨੂੰ ਤੁਰਦੇ ਆ, ਪਰ ਪਿਛਲੇ ਸਮੇਂ ਦਾ ਦੌਰਾਨ ਜਿਹੜਾ ਆਪਣਾ ਬਿਆਨ ਦੇ ਕੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਗਲ ਫਾਹਾ ਆਪ ਹੀ ਪਵਾ ਲਿਆ।
ਜੀ ਢਿੱਲੋਂ ਸਾਹਿਬ, ਬੇਅਦਬੀ ਦੇ ਮਾਮਲਿਆਂ ਦੇ ਉੱਤੇ ਇੱਕ ਬਿੱਲ ਪੇਸ਼ ਕਰਨ ਦੀ ਤਿਆਰੀ ਸੀਗੀ, ਪੇਸ਼ ਕਰ ਦਿੱਤਾ ਗਿਆ ਤੇ ਹੁਣ ਇਹਦੇ ਉੱਤੇ ਚਰਚਾ ਹੋਣੀ ਆ ਬਿੱਲ ਦੇ ਉੱਤੇ। ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਇਹ ਪੇਸ਼ ਹੋਇਆ ਸੀਗਾ। ਇੱਕ ਸਿਲੈਕਟ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਇੰਦਰਵੀਰ ਸਿੰਘ ਨਿੱਜਰ ਉਹਦੀ ਅਗਵਾਈ ਕਰ ਰਹੇ ਨੇ ਤੇ ਪਹਿਲੀ ਮੀਟਿੰਗ ਉਹਨਾਂ ਨੇ ਕੀਤੀ ਹੈ। ਕਹਿੰਦੇ ਜੀ ਸਾਡੀ ਮੀਟਿੰਗ ਦੀਆਂ ਕੁਝ ਗੱਲਾਂ ਨੇ ਉਹ ਥੋੜ੍ਹੀਆਂ ਜਿਹੀਆਂ ਸਸਪੈਂਸ ਵਾਲੀਆਂ ਨੇ, ਇਸ ਕਰਕੇ ਅਸੀਂ ਉਹ ਉਜਾਗਰ ਨਹੀਂ ਕਰ ਸਕਦੇ, ਪਰ ਅਸੀਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਹੈ। ਤੇ ਇਸ ਕਮੇਟੀ ਦੇ ਵਿੱਚ ਪੰਦਰਾਂ ਮੈਂਬਰ ਨੇ, ਜਿਹਦੇ ਵਿੱਚੋਂ ਬਹੁ ਗਿਣਤੀ ਆਮ ਆਦਮੀ ਪਾਰਟੀ ਦੇ ਨੇ ਤੇ ਇਸ ਤੋਂ ਇਲਾਵਾ ਅਕਾਲੀ ਦਲ, ਭਾਜਪਾ ਤੇ ਕਾਂਗਰਸ ਦੇ ਮੈਂਬਰ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ।
ਦੇਖੋ, ਇਹ ਪੰਦਰਾਂ ਮੈਂਬਰ ਨੇ, ਮੀਟਿੰਗ ਇਹਨਾਂ ਦੀ ਪਿਛਲੇ ਦਿਨੀ ਪਹਿਲੇ ਇਹ ਹੋ ਚੁੱਕੀ ਹੈਗੀ। ਕਈ ਉਹ 'ਤੇ ਮਤਭੇਦ ਵੀ ਹੈ, ਪਰ ਉਹਨਾਂ ਨੇ ਇਹ ਗੱਲ ਬਾਹਰ ਨਹੀਂ ਦੱਸੀ ਕਿਉਂਕਿ ਛੇ ਮਹੀਨੇ ਦਾ ਸਮਾਂ ਹੈ। ਛੇ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਆਪਣੀ ਰਿਪੋਰਟ ਦੇਣੀ ਹੈ ਕੀ ਇਨ ਬਿਨ ਮੰਨੀ ਜਾਂਦੀ ਹੈ, ਤੇ ਉਸ ਤੋਂ ਬਾਅਦ ਬਿੱਲ ਪਾਸ ਕਰਕੇ ਰਾਸ਼ਟਰਪਤੀ ਸਾਹਿਬਾਂ ਕੋਲ ਭੇਜਿਆ ਜਾਂਦਾ ਰਾਜਪਾਲ ਸਾਹਿਬ ਰਾਹੀਂ। ਇਹ ਸਮਾਂ ਦੱਸੇਗਾ, ਉਸ ਸਮੇਂ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕਿੱਧਰ ਨੂੰ ਜਾਂਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ। ਤੇ ਮੀਟਿੰਗ ਦੀ ਦੁਬਾਰਾ ਵੀ ਸ਼ਾਇਦ ਅਗਲੇ ਦਿਨਾਂ ਦੇ ਵਿੱਚ ਮੁੜ ਕੇ ਰੱਖ ਲਈ ਗਈ ਹੈ। ਸ਼ਾਇਦ ਹਫ਼ਤਾ ਹਫ਼ਤਾ ਬਾਅਦ ਮੀਟਿੰਗ ਹੋਇਆ ਕਰੇਗੀ ਜਾਂ ਇਸ ਤੋਂ ਵੱਧ ਦਿਨ, ਉਹ ਇੱਕ ਕਮੇਟੀ ਜਾਣਦੀ ਹੈ। ਪਰ ਇਹਦੇ ਜਿਹੜੇ ਇੰਚਾਰਜ ਨੇ ਉਹ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਤੇ ਸਪੀਕਰ ਸਾਹਿਬ ਇਹਦੇ ਕਰਤਾ ਧਰਤਾ ਨੇ ਕੁਲਤਾਰ ਸਿੰਘ ਸੰਧਵਾਂ ਸਾਹਿਬ।
ਹੂੰ
ਇਹਨਾਂ ਦੀਆਂ ਮੀਟਿੰਗਾਂ ਕੁਝ ਪਹਿਲੀ ਮੀਟਿੰਗ ਹੋ ਚੁੱਕੀ ਹੈ, ਅਜੇ ਛੇ ਮਹੀਨੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪਹਿਲੀ ਮੀਟਿੰਗ ਨਾਲ ਕੰਮ ਸਰ ਜੇ, ਅਗਲੇ ਸਮੇਂ ਦੇ ਦੌਰਾਨ ਹੋਰ ਮੀਟਿੰਗਾਂ ਵੀ ਹੋਣਗੀਆਂ।
ਜੀ ਢਿੱਲੋਂ ਸਾਹਿਬ, ਲੋਕ ਵਿਦੇਸ਼ ਜਾਂਦੇ ਨੇ, ਵਿਦੇਸ਼ ਦਾ ਰੁਖ ਕਰਦੇ ਨੇ, ਪਰ ਕਈ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਨੇ ਉੱਥੇ ਜਾ ਕੇ ਕਸੂਤੇ ਫਸ ਵੀ ਜਾਂਦੇ ਨੇ ਤੇ ਕਈ ਜਿਹੜੇ ਹੁੰਦੇ ਨੇ ਉੱਥੇ ਜਾ ਕੇ ਕਿਸੇ ਨਾ ਕਿਸੇ ਅਪਰਾਧਕ ਗਤੀਵਿਧੀ ਦੇ ਵਿੱਚ ਸ਼ਮੂਲੀਅਤ ਕਰ ਲੈਂਦੇ ਨੇ, ਤਾਂ ਉਹਨਾਂ ਨੂੰ ਵੀ ਕਾਨੂੰਨ ਦਾ ਸਾਹਮਣਾ ਕਰਨਾ ਪੈਂਦਾ ਹੈ। ਵਿਦੇਸ਼ ਦੀਆਂ ਜੇਲ੍ਹਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਲੱਖਾਂ ਭਾਰਤੀ ਬੰਦ ਨੇ।
ਤਿੰਨ ਪ੍ਰਮੁੱਖ ਤੌਰ ਤੇ ਸ਼ਾਮਲ ਨੇ, ਉਹਨਾਂ ਦੇ ਵਿੱਚੋਂ ਕੁਝ ਯੂਰਪ ਦੀਆਂ ਨੇ। ਇੱਕ ਲੱਖ ਤੋਂ ਵੱਧ ਇਹ ਲੋਕ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ ਕਿਉਂਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਗਏ ਸਨ। ਬਵੰਜਾ ਦੇ ਕਰੀਬ ਮੁਲਕ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਇਹ ਨਜ਼ਰਬੰਦ ਨੇ। ਯੂਰਪ ਦੇ ਕਾਫੀ ਦੇਸ਼ ਨੇ, ਕੈਨੇਡਾ, ਬਰਤਾਨੀਆ, ਅਮਰੀਕਾ ਇਹ ਤਾਂ ਹੈ ਹੀ ਹੈ, ਬਾਕੀ ਦੇਸ਼ਾਂ ਦੇ ਵਿੱਚ ਵੀ ਹੈ। ਅਸੀਂ ਹਰ ਵਾਰ ਕਹਿੰਦੇ ਹਾਂ ਕਿ ਭਾਈ ਤੁਸੀਂ ਕਿਰਪਾ ਕਰਕੇ ਸਹੀ ਢੰਗ ਅਪਣਾ ਕੇ ਜਾਇਆ ਕਰੋ, ਇਸ ਤਰੀਕੇ ਦੇ ਨਾਲ ਨਾ ਜਾਓਗੇ ਚੰਗੇ ਰਹੋਗੇ।
ਹੂੰ ਬਿਲਕੁਲ ਜੀ। ਤੇ ਢੱਲ ਸਾਹਿਬ, ਜਾਂਦੇ ਜਾਂਦੇ ਇੱਕ ਖਬਰ ਦੇ ਉੱਤੇ ਚਰਚਾ ਹੋਰ ਦੇ ਉੱਤੇ ਕਰਨੀ ਹੈ, ਉਹ ਇਹ ਕਿ ਡਾਕਟਰ, ਲੇਡੀ ਡਾਕਟਰ ਨੂੰ ਸਸਪੈਂਡ ਕੀਤਾ ਗਿਆ ਹੈ ਡਾਕਟਰ ਬਲਬੀਰ ਸਿੰਘ ਹੋਰਾਂ ਵੱਲੋਂ। ਸਿਹਤ ਮੰਤਰੀ ਨੇ ਪੰਜਾਬ ਦੇ, ਉਹਨੇ ਕਿਹਾ ਕਿ ਆਪਣੇ ਕੰਮ ਦੇ ਵਿੱਚ ਕਹਿੰਦੇ ਕੁਤਾਹੀ ਕੀਤੀ ਸੀ, ਕਿਤੇ ਕੋਈ ਕੇਸ ਵਗੈਰਾ ਸੀਗਾ ਤਾਂ ਉਹ ਨਹੀਂ ਪਹੁੰਚੀ, ਜਿਸ ਤੋਂ ਬਾਅਦ ਦੇ ਵਿੱਚ ਮੇਲ ਡਾਕਟਰ ਨੂੰ ਕਹਿੰਦੇ ਉਹ ਉਹਦੀ ਜ਼ਿੰਮੇਵਾਰੀ ਨਿਭਾਉਣੀ ਪਈ, ਤਾਂ ਇਸ ਕਰਕੇ ਉਹਨੂੰ ਆਪਣੀਆਂ ਸੇਵਾਵਾਂ ਦੇ ਵਿੱਚ ਕੁਤਾਹੀ ਦੇ ਕਰਦਿਆਂ ਹੀ ਸਸਪੈਂਡ ਕੀਤਾ ਗਿਆ।
ਬਿਲਕੁਲ ਜੀ, ਇਹ ਗੱਲ ਬਿਲਕੁਲ ਦਰੁਸਤ ਆ। ਖੰਨੇ ਦਾ ਇਹ ਮਾਮਲਾ, ਉੱਥੇ ਕਹਿੰਦੇ ਇੱਕ ਕੇਸ ਆਇਆ ਤੇ ਇਹਨੂੰ ਡਾਕਟਰ ਨੂੰ ਬੁਲਾਇਆ ਗਿਆ, ਇਹ ਆਈ ਨਹੀਂ। ਸੀਨੀਅਰ ਮੈਡੀਕਲ ਅਫਸਰ ਸੱਦਿਆ ਗਿਆ, ਉਹਨਾਂ ਨੇ ਵੀ ਕਿਹਾ ਨਹੀਂ ਆਈ।
ਹੂੰ
ਤਾਂ ਸੀਨੀਅਰ ਮੈਡੀਕਲ ਆਫੀਸਰ ਨੇ ਇਸ ਮਾਮਲੇ ਦੇ ਵਿੱਚ ਆਪਣੀ ਆਪ ਡਿਊਟੀ ਨਿਭਾਈ ਤੇ ਉਹਦਾ ਜਣੇਪਾ ਕੀਤਾ, ਪਰ ਅਫਸੋਸ ਉਹਨਾਂ ਦੇ ਧੀ ਰਾਣੀ ਪੈਦਾ ਹੋਈ ਪਰ ਉਹ ਜੀਵਤ ਨਹੀਂ ਸੀ। ਇਹਦਾ ਨਾਮ ਹੈਗਾ ਕਵਿਤਾ ਸ਼ਰਮਾ। ਇਸ ਡਾਕਟਰ ਨੂੰ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਤੁਰੰਤ ਐਕਸ਼ਨ ਕਰਦਿਆਂ ਸਸਪੈਂਡ ਕਰ ਦਿੱਤਾ ਹੈ। ਪਤਾ ਕੋਈ ਨਾ ਕੋਈ ਬੋਲਦਾ ਹੋਊਗਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਕੋਈ ਵੱਡਾ ਸਿਆਸਤਦਾਨ, ਕੋਈ ਵੱਡਾ ਅਧਿਕਾਰੀ ਜਾਂ ਕੋਈ ਹੋਰ। ਪਰ ਡਾਕਟਰ ਬਲਬੀਰ ਸਿੰਘ ਨੇ ਜਿਹੜਾ ਇਹ ਕਦਮ ਚੱਕਿਆ ਬਿਲਕੁਲ ਠੀਕ ਚੱਕਿਆ। ਹਰ ਪਾਸੇ ਡਾਕਟਰ ਬਲਬੀਰ ਸਿੰਘ ਦੇ ਇਸ ਕਦਮ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ।
ਜੀ ਢੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਕੋਸ਼ਿਸ਼ ਹੁੰਦੀ ਹੈ ਕਿ ਹਫ਼ਤੇ ਭਰ ਦੀ ਹਰ ਵੱਡੀ ਖਬਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸ਼ਾਮਲ ਕਰੀਏ। ਸੋ ਇਸ ਖਬਰ ਤੋੜ ਪ੍ਰੋਗਰਾਮ ਨੂੰ ਦੇਖਣ ਦੇ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਗਲੇ ਹਫ਼ਤੇ ਫੇਰ ਨਵੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ।